ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਸੋਹਣਾ, ਚੰਗੀਆਂ ਬਣਤਰਾਂ ਵਾਲਾ ਤੇ ਰਿੰਗਾਂ ਦੇ ਵਿੱਚ ਲੱਗਣ ਵਾਲਾ, ਸ਼ੋਅ ਲੜਨ ਵਾਲਾ ਨੁਕਰਾ ਵਛੇਰਾ ਦਿਖਾਉਣ ਲੱਗੇ ਹਾਂ ਦੋਸਤੋ, ਜਿਹੜਾ ਕਿ ਫਾਰ ਸੇਲ ਆ। ਵਛੇਰੇ ਦੇ ਵਿੱਚ ਐਟੀਟਿਊਡ ਤੇ ਸੁਹੱਪਣ ਬਹੁਤ ਜ਼ਿਆਦਾ ਆ। ਬਣਤਰਾਂ ਤੁਸੀਂ ਦੇਖ ਸਕਦੇ ਹੋ, ਬੱਚਾ ਸ਼ੋਅ ਬਹੁਤ ਜ਼ਿਆਦਾ ਕਰਦਾ, ਨੈਚੁਰਲ ਸਪੋਟਲੈਸ ਆ। ਬਾਕੀ ਆ ਕੰਨਾਂ ਦੀ ਬਣਤਰ ਦੇਖੋ ਤੁਸੀਂ, ਜਮਾਂ ਐਨ ਦਿਲ ਬਣਾਉਂਦਾ। ਸ਼ੌਕੀਨ ਛੋਟਾ ਕੁੰਡੀਦਾਰ ਕੰਨ ਆ ਦੋਸਤੋ, ਫੇਸ ਬਿਊਟੀ ਬੜੀ ਆ। ਗਰਦਨ ਦੀ ਲੰਬਾਈ ਦੇਖ ਸਕਦੇ ਹੋ ਤੁਸੀਂ, ਪਿੱਠ ਪੁੜਾ ਬਹੁਤ ਜ਼ਿਆਦਾ ਚੰਗਾ ਗਾ। ਬਾਕੀ ਸੁੰਬਾਂ ਸਾਂਬਾਂ ਦਾ ਮਜ਼ਬੂਤ ਆ, ਸ਼ੋਅ ਕੁਆਲਿਟੀ ਦੇ ਨਾਲ ਨਾਲ ਬੱਚੇ ਦੇ ਵਿੱਚ ਮਜ਼ਬੂਤੀ ਵੀ ਚੰਗੀ ਆ। ਸੋ ਦੋਸਤੋ, ਇਹਦੀ ਜਿਹੜੀ ਬਲੱਡ ਲਾਈਨ ਆ, ਇਹ ਡੋਡ ਵਾਲੇ ਪ੍ਰਿੰਸ ਘੋੜੇ ਦਾ ਪੋਤਾ ਗਾ ਤੇ ਹਰਿਆਣੇ ਦੇ ਵਿੱਚ ਭੇਵੇ ਬਾਈ ਪ੍ਰੀਤ ਦੇ ਕੋਲੇ ਆ ਨੁਕਰਾ ਘੋੜਾ ਪ੍ਰਿੰਸ ਦਾ ਬੱਚਾ, ਉਹਦਾ ਅੱਗੇ ਬੱਚਾ ਇਹ। ਸੋ ਬਲੱਡ ਲਾਈਨ ਖਾਨਦਾਨ ਵੀ ਚੰਗਾ ਆ ਗਿਆ। ਜਿਵੇਂ ਆਪਾਂ ਸਾਰੇ ਜਾਣਦੇ ਹੀ ਆ ਵੀ ਪ੍ਰਿੰਸ ਘੋੜੇ ਨੂੰ ਬਿਊਟੀ ਕਰਕੇ ਬਹੁਤ ਜ਼ਿਆਦਾ ਜਾਣਿਆ ਗਿਆ, ਉਸ ਲਾਈਨ ਦੇ ਵਿੱਚ ਅੱਗੇ ਬੱਚੇ ਬਿਊਟੀਫੁੱਲ ਸੋਹਣੇ ਬਹੁਤ ਜ਼ਿਆਦਾ ਆਏ ਆ, ਸ਼ੋਅ ਕੁਆਲਿਟੀ ਬੱਚੇ ਆਉਂਦੇ ਆ। ਬਾਕੀ ਜਮਾਂ ਐਨ ਬਿਲਕੁਲ ਬੇਦਾਗ ਆ, ਸਪੋਟਲੈਸ ਆ ਬੱਚਾ। ਉਮਰ ਆ ਜਿਹੜੀ ਵਛੇਰੇ ਦੀ ਬਾਰਾਂ ਮਹੀਨੇ ਆ, ਇੱਕ ਸਾਲ ਦਾ ਵਛੇਰਾ ਦੋਸਤੋ। ਮਾਂ ਵੀ ਇਹਦੀ ਬਹੁਤ ਜ਼ਿਆਦਾ ਚੰਗੀ ਘੋੜੀ ਆ ਤੇ ਜਿਹੜਾ ਵੀ ਕੋਈ ਚਾਹਵਾਨ ਸੱਜਣ ਅੱਗੇ ਕੰਪੀਟੀਸ਼ਨ ਲੜਨ ਬਾਰੇ ਸੋਚਦਾ, ਜਿਹਨੂੰ ਐ ਵੀ ਚੰਗਾ ਸੋਹਣਾ ਵਛੇਰਾ ਆਪਾਂ ਘਰੇ ਤਿਆਰ ਕਰਨਾ, ਤਾਂ ਇਸ ਵੀਡੀਓ ਕੰਨੀ ਤੁਸੀਂ ਕਰ ਲਿਓ ਗੌਰ। ਬੱਚਾ ਵਾਕਈ ਚੰਗਾ ਗਾ, ਸ਼ੋਅ ਬਹੁਤ ਜ਼ਿਆਦਾ ਕਰਦਾ। ਕੋਈ ਐ ਨਹੀਂ ਹੈਗਾ ਵੀ ਇਹਨੂੰ ਧੱਕੇ ਜੇ ਨਾਲ ਖੜਾਉਣਾ ਪਊ, ਆਪਦੇ ਆਪ ਜਿੱਥੇ ਖੜਾ ਦੇਈਦਾ ਇਹਨੂੰ, ਇਹਨੇ ਐਂ ਮੂਰਤ ਬਣ ਕੇ ਖੜ ਜਾਣਾ। ਗਰਦਨ ਦੀ ਲੈਂਥ ਬਹੁਤ ਜ਼ਿਆਦਾ ਆ। ਸੋ ਦੋਸਤੋ, ਜਿਹੜਾ ਵੀ ਕੋਈ ਚਾਹਵਾਨ ਸੱਜਣ ਵੀਰ ਇਸ ਤਰ੍ਹਾਂ ਦਾ ਵਛੇਰਾ ਖਰੀਦਣਾ ਚਾਹੁੰਦਾ ਤਾਂ ਐਡਰੈਸ ਮੈਂ ਤੁਹਾਨੂੰ ਦੱਸਦਾ ਜੀ। ਇਹ ਵਛੇਰਾ ਸੰਧੂ ਸਟੱਡ ਫਾਰਮ ਪਿੰਡ ਡੋਡ ਆ, ਬਾਈ ਬਿੰਦਰ ਤੇ ਭਿੰਦਰ ਵਰਗਿਆਂ ਦੇ ਕੋਲੇ। ਸੋ ਨੰਬਰ ਸਕਰੀਨ ਦੇ ਉੱਤੇ ਆਪਾਂ ਬਾਈ ਬਿੰਦਰ ਦਾ ਮੈਂਸ਼ਨ ਕਰਤਾ, ਨੋਟ ਕਰ ਲਓ। ਜਿਸ ਕਿਸੇ ਭਰਾ ਨੇ ਖਰੀਦਣਾ ਹੋਇਆ ਤਾਂ ਡੋਡ ਪਿੰਡ ਜਾ ਕੇ ਸੰਧੂ ਫਾਰਮ ਦੇ ਉੱਤੇ ਵਛੇਰਾ ਦੇਖ ਸਕਦੇ ਹੋ ਤੁਸੀਂ। ਨੰਬਰ ਆ ਜੀ ਚੁਰਾਨਵੇਂ ਛੇ ਸੌ ਸੈਂਤੀ ਉਨਾਸੀ ਚਾਰ ਪਚਵੰਜਾ, ਇਸ ਨੰਬਰ 'ਤੇ ਕਾਲ ਕਰ ਲਿਓ। ਬੱਚਾ ਬਾ ਕਮਾਲ ਹੀ ਆ, ਤੁਸੀਂ ਦੇਖ ਸਕਦੇ ਹੋ ਤੇ ਫੇਸ ਬਿਊਟੀ ਬੜੀ ਆ, ਧੌਣ ਬੜੀ ਲੰਮੀ ਆ, ਬਾਕੀ ਲਾਈਨ ਚੰਗੀ ਆ ਗਈ। ਪ੍ਰਿੰਸ ਘੋੜੇ ਦਾ ਬਹੁਤ ਜ਼ਿਆਦਾ ਅੱਗੇ ਉਹਦਾ ਆਪਾਂ ਜਿਵੇਂ ਇਹ ਪੋਤਾ ਤੁਹਾਨੂੰ ਦੱਸਿਆ, ਹਰਿਆਣੇ ਦੇ ਵਿੱਚ ਇਹਦਾ ਪਿਓ ਖੜਾ ਦੋਸਤੋ ਬਾਈ ਪ੍ਰੀਤ ਦੇ ਕੋਲੇ। ਤੇ ਬਾਕੀ ਨੰਬਰ ਆਪਾਂ ਮੈਂਸ਼ਨ ਕਰਤਾ। ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ ਤੇ ਹੋਊਗੀ। ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਇਹ ਬਾਜੇਖਾਨੇ ਦੇ ਨੇੜੇ ਬਿਲਕੁਲ ਪਿੰਡ ਪੈ ਜਾਂਦਾ ਡੋਡ, ਤਕਰੀਬਨ ਆਪਾਂ ਸਾਰੇ ਜਾਣਦੇ ਹੀ ਹਾਂ। ਸੋ ਤੁਸੀਂ ਦੇਖ ਸਕਦੇ ਹੋ, ਖੜਨੀ ਕਰਨੀ ਵਛੇਰੇ ਦੀ ਬਹੁਤ ਜ਼ਿਆਦਾ ਚੰਗੀ ਆ ਤੇ ਸਫੇਦੀ 'ਚ ਬੜਾ ਗਾ, ਨੈਚੁਰਲ ਸਪੋਟਲੈਸ ਆ। ਫੋਨ ਲਾ ਲਿਓ ਜਿਹਨੇ ਲੈਣਾ ਹੋਵੇ।